ਹਾਂਜੀ, ਤੇ ਅੱਜ ਨਾ ਸਵੇਰ ਸਵੇਰ ਮਾਰਨਿੰਗ ਦਾ ਟਾਈਮ ਹੈ। ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਕਿੱਦਾਂ ਹੋ ਤੁਸੀਂ ਸਾਰੇ? ਤੇ ਇੱਧਰ ਬੱਚੇ ਆ ਜਿਹੜੇ ਛੱਤ ਤੇ ਚੜ੍ਹ ਚੁੱਕੇ ਆ। ਹੈਲੋ, ਕਿਵੇਂ ਹੋ? ਕੀ ਹੋ ਰਿਹਾ? ਠੰਡੀ ਠੰਡੀ ਹਵਾ। ਤੇ ਆ ਮੌਸਮ ਦੇਖ ਲਓ ਜੀ, ਬਹੁਤ ਕਾਲੀ ਕਾਲੀ ਘਟਾ ਜਿਹੜੀ ਚੜ੍ਹ ਕੇ ਆ ਚੁੱਕੀ ਹੈ ਤੇ ਬੱਚਿਆਂ ਨੇ ਸਕੂਲ ਵੀ ਜਾਣਾ ਹੈ ਤੇ ਮੈਂ ਵੀ ਰੋਟੀ ਪਕਾਉਣੀ ਹੈ। ਤੰਦੂਰ ਸਵੇਰ ਸਵੇਰ ਹੀ ਆਪਾਂ 7 ਵਜੇ ਤਪਾਤਾ ਹੈ ਜੀ। ਵਾਓ, ਥੋੜ੍ਹਾ ਜਿਹਾ ਆਪਾਂ ਤੁਹਾਨੂੰ ਛੱਤ ਤੇ ਜਾ ਕੇ ਵਿਊ ਵਿਖਾਉਣੇ ਆ ਜੀ ਕਿ ਅੱਜ ਦਾ ਜਿਹੜਾ ਮੌਸਮ ਹੈ ਕਿੰਨਾ ਖਰਾਬ ਹੋ ਚੁੱਕਿਆ। ਆਹ ਦੇਖ ਲਓ ਜੀ ਮੌਸਮ, ਬਹੁਤ ਪਿਆਰਾ ਜਿਹਾ ਮੌਸਮ ਬਣ ਚੁੱਕਿਆ ਹੈ। ਦੇਖੋ ਜੀ, ਕਾਲੀ ਕਾਲੀ ਘਟਾ। ਠੀਕ ਹੈ ਜੀ, ਬਰਸਾਤ ਆਉਣ ਲੱਗ ਗਈ। ਮੈਂ ਹੁਣ ਪਕਾ ਲਾਂ ਰੋਟੀ ਤੇ ਕਿਉਂਕਿ ਰੋਟੀ ਤੰਦੂਰ ਦੀ ਖਾਣੀ ਹੁੰਦੀ ਹੈ ਬੱਚਿਆਂ ਨੇ ਤੇ ਇਹਦਾ ਕੋਈ ਭਰੋਸਾ ਨਹੀਂ, ਇੱਕ ਵਾਰੀ ਵਰਨ ਲੱਗ ਗਿਆ ਤਾਂ ਪਤਾ ਨਹੀਂ ਕਦੋਂ ਜਾ ਕੇ ਰੁਕੂਗਾ। ਆ ਲਓ ਜੀ, ਆ ਚੁੱਕਿਆ ਹੈ ਬਰਸਾਤ ਬਹੁਤ ਜ਼ਿਆਦਾ। ਜਿਹੜਾ ਬੱਦਲ ਸੀਗਾ ਬਣ ਕੇ ਕਾਲੀ ਕਾਲੀ ਘਟਾ ਛਾ ਗਈ ਸੀਗੀ ਤੇ ਮੌਸਮ ਨਾ ਇੱਕੇ ਦਮ ਹੀ ਆ ਗਿਆ ਸਵੇਰ ਸਵੇਰ ਹੀ 7 ਵਜੇ। ਆਪਾਂ ਰੋਟੀ ਰਾਟੀ ਪਕਾ ਲਿਆਂਦੀ ਹੈ ਜੀ ਤੇ ਦੇਖ ਸਕਦੇ ਹੋ ਤੁਸੀਂ, ਦਿਨੇ ਹੀ ਖਾਲੇ ਚਲਾਤੇ ਮਾਲਕ ਦੇ, ਹਨਾ, ਕੀ ਰੰਗ ਹੈ ਤੇ ਹਨਾ ਕੀ ਮਾਲਕ ਨੇ ਠੰਡ ਕਰੀ ਹੈ। ਕਿੱਥੇ ਲੋਕ ਤਰਾਸ ਤਰਾਸ ਕਰਦੇ ਸੀਗੇ ਹਨਾ ਇਸ ਬਰਸਾਤ ਨੂੰ, ਮੀਂਹ ਨੂੰ ਤੇ ਠੰਡ ਨੂੰ, ਤੇ ਹੁਣ ਲੋੜ ਹੀ ਨਹੀਂ ਗੀ ਜੀ ਕੂਲਰ ਪੱਖਿਆਂ ਦੀ। ਠੰਡ ਵੈਸੇ ਹੀ ਰੱਬ ਨੇ ਬਹੁਤ ਕਰਤੀ ਆ। ਤੇ ਆਪਾਂ ਤੁਹਾਨੂੰ ਇੱਧਰ ਦਾ ਥੋੜ੍ਹਾ ਜਿਹਾ ਨਜ਼ਾਰਾ ਵਿਖਾ ਦਈਏ ਕਿ ਕਿੰਨੀ ਤੇਜ਼ ਬਾਰਿਸ਼ ਆ ਰਹੀ ਹੈ ਜੀ। ਦੇਖੋ, ਵੇਖੋ, ਉਧਰ ਦੂਰ ਦੂਰ ਨਾ ਕੁਛ ਵੀ ਨਹੀਂ ਦਿਸ ਰਿਹਾ। ਅੱਜ ਨਾ ਦਰਸ਼ਕੋ ਬਹੁਤ ਜ਼ਿਆਦਾ ਮੀਂਹ ਹੈ ਜਿਹੜਾ ਆ ਚੁੱਕਿਆ ਹੈਗਾ। ਦੇਖ ਸਕਦੇ ਹੋ ਕਿੰਨੀ ਕਿੰਨੀ ਬਰਸਾਤ ਹੋਈ ਹੈ। ਤੇ ਇੱਧਰ ਇਹ ਵੀ ਅੰਦਰ ਪਏ ਆ। ਕਿਵੇਂ ਅੱਜ ਮੀਂਹ ਪਵਾਤਾ ਹੈਂ? ਅੱਛਾ, ਅਸੀਂ ਰਾਹ ਸਾਫ਼, ਇਹ ਕਹਿੰਦਾ ਵੀ ਰਾਹ 'ਚ ਮਿੱਟੀ ਸਿੱਟਣੀ ਸੀਗੀ। ਕੀ ਦੇਖਦੇ ਰਹਿੰਦੇ ਹੋ ਫੋਨ 'ਚ? ਕੀ ਵੇਖਦੇ ਰਹਿੰਦੇ ਹੋ ਬਈ?
ਦੇਖਦਾ ਵੀ 75 ਸਾਲ ਕੰਮ ਚੱਲਦਾ।
ਇਹਨਾਂ ਨੇ ਬਈ ਇੱਕ ਇਹਦੇ 'ਚ ਆ ਨਹੀਂ ਰਿਹਾ ਤੇ ਇਹਨਾਂ ਨੇ ਨਾ ਇੱਕ ਪਾਈ ਸੀਗੀ, ਕੀ ਕਹਿੰਦੇ ਉਸ ਨੂੰ, ਪਰਚੀ ਲੋਟਰੀ, ਉਹ ਬਈ ਨਿਕਲੀ ਨਹੀਂ ਸਾਨੂੰ। ਇੱਕ ਨੰਬਰ ਤੇ ਅਸੀਂ ਥੋੜ੍ਹੀ ਜਿਹੀ ਮਾਰ ਖਾ ਗਏ। ਬਹੁਤ ਜ਼ਿਆਦਾ ਆਈ ਹੈ ਬਰਸਾਤ ਤੇ ਬਾਹਰ ਮੈਂ ਜਾ ਨਹੀਂ ਸਕਦੀ ਕਿਉਂਕਿ ਹਜੇ ਮੀਂਹ ਹੈ ਜਿਹੜਾ ਥੋੜ੍ਹਾ ਥੋੜ੍ਹਾ ਪੈ ਰਿਹਾ। ਹੋ ਹੋ ਹੋ, ਆਹ ਦੇਖ ਲਓ ਭਾਈ, ਬੁਰਾ ਹਾਲ ਕਰਤਾ ਰੱਬ ਨੇ।
ਬੱਲੇ ਬੱਲੇ ਬੱਲੇ। ਉਹ ਸਾਡਾ ਡੌਗੀ ਵੀ ਨਹਾ ਲਿਆ ਅੱਜ, ਭਿੱਜ ਗਿਆ ਵਿਚਾਰਾ ਬਾਹਰ ਹੀ, ਕਿਉਂਕਿ ਮੌਕਾ ਹੀ ਨਹੀਂ ਦਿੱਤਾ ਬਈ ਰੱਬ ਨੇ। ਬਹੁਤ ਇੱਕਦਮ ਹੀ ਆ ਗਿਆ। ਮਸਾਂ ਫਸਲਾਂ ਨੂੰ ਥੋੜ੍ਹਾ ਜਿਹਾ ਸਾਹ ਆਉਂਦਾ। ਇੱਕ ਦਿਨ ਦੋ ਦਿਨ ਟੱਪਦੇ ਆ, ਤੀਜੇ ਦਿਨ ਫੇਰ ਕੰਮ ਤਿਆਰ ਇਹਦਾ। ਦੋ ਦਿਨ ਟੱਪਦੇ ਆ, ਤੀਜੇ ਦਿਨ ਫੇਰ ਕੰਮ ਤਿਆਰ ਇਹਦਾ। ਦੇਖੋ ਮਾਲਕ ਦੇ ਰੰਗ ਨੇ ਜਿਹੜੇ, ਬਹੁਤ ਅਲੱਗ ਹੈ, ਬਹੁਤ ਪਿਆਰੇ ਹੈ। ਆਪਾਂ ਤੁਹਾਨੂੰ ਅੱਜ ਆਪਣਾ ਖੇਤ ਵਿਖਾਉਣੇ ਆ ਵੀ ਕਿੱਦਾਂ ਭਰ ਗਿਆ, ਕਿਉਂਕਿ ਹੁਣ ਨਾ ਬਹੁਤ ਸਾਰੇ ਮੀਂਹ ਪਿਆ ਕਰਨਗੇ ਤੇ ਇਦਾਂ ਹੀ ਚੱਲੂਗਾ ਕੰਮ ਲੱਗਦਾ ਰੱਬ ਦਾ। ਤੇ ਗੱਜਦਾ ਵੀ ਸੁਣਦਾ ਹੋਣਾ ਦਰਸ਼ਕੋ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ ਆਪਣੇ ਵਾਹਣ 'ਚ। ਤੇ ਉਹ ਤੁਸੀਂ ਦੇਖ ਸਕਦੇ ਹੋ, ਇੱਧਰ ਆਪਣੇ ਖੱਖੜੀ ਦੀ ਵੱਲ ਲੱਗ ਗਈ ਸੀਗੀ ਤੇ ਇਹਨੇ ਵਿਚਾਰੀ ਨੇ ਫੁੱਲ ਵੀ ਚੱਕ ਲਏ ਸੀ ਤੇ ਫੁੱਲ ਵੀ ਰੁਲ ਰਲਾ ਗਏ। ਆਹ ਆਪਣੇ ਛਿੱਟੇ ਕਿੱਡੇ ਕਿੱਡੇ ਹੋ ਗਏ। ਪਹਿਲਾਂ ਅਸੀਂ ਸੋਚਿਆ ਸੀਗਾ ਵੀ ਅਸੀਂ ਬਾਜਰਾ ਬੀਜਾਂਗੇ, ਕਿਉਂਕਿ ਜਿੱਥੇ ਜਿੱਥੇ ਵਿਰਲੀ ਥਾਂ ਸੀ ਉੱਥੇ ਆਪਾਂ ਬਾਜਰਾ ਬੀਜਣਾ ਸੀਗਾ, ਤੇ ਪਰ ਫੇਰ ਉਧਰ ਨੂੰ ਮੂੰਹ ਨਹੀਂ ਹੋਇਆ। ਐਂ ਕੱਢਦਾ ਰੱਬ ਗਰਮੀ ਦਰਖਤਾਂ ਦੀ, ਜਾਨਵਰਾਂ ਦੀ ਤੇ ਦੀ। ਦੇਖੋ, ਬੜੇ ਪਿਆਰੇ ਜਿਹੇ ਸੋਹਣੇ ਜਿਹੇ ਵਿਊ ਆ ਰਹੇ ਆ ਦਰਸ਼ਕੋ। ਬਹੁਤ ਸੋਹਣਾ ਦ੍ਰਿਸ਼ ਹੈ ਦੇਖਣ ਨੂੰ ਮਿਲ ਰਿਹਾ। ਹਵਾ ਨਹੀਂ ਹੈ ਹੁਣ ਬਿਲਕੁਲ ਵੀ। ਇੱਧਰ ਆਪਣੀ ਡੋਗੀ ਵੀ ਨਹਾ ਲਈ ਹੈ। ਦੇਖੋ ਦੇਖੋ ਕਿੰਨਾ ਆਨੰਦ ਮਾਣ ਰਹੀ ਹੈ, ਹਨਾ। ਹਾਂਜੀ, ਮੀਂਹ ਪੈ ਕੇ ਹਟ ਚੁੱਕਿਆ ਤੇ ਬੜਾ ਪਿਆਰਾ ਜਿਹਾ ਜਿਹੜਾ ਮੌਸਮ ਲੱਗਦਾ, ਕਿਉਂਕਿ ਹੁਣ ਜਿਹੜੇ ਬਰਸਾਤ ਦੇ ਦਿਨ ਸ਼ੁਰੂ ਹੋ ਚੁੱਕੇ ਆ, ਆਪਾਂ ਨੂੰ ਵੀ ਪਤਾ ਹੈ ਨਾ। ਤੇ ਜਿਹੜੇ ਚਮਾਸੇ ਦੇ ਦਿਨ ਆ, ਉਹ ਇੱਕ ਮਹੀਨਾ 2 ਮਹੀਨੇ ਇਸ ਤਰੀਕੇ ਹੀ ਹੁਣ ਰਹੂਗਾ। ਤੇ ਸਾਨੂੰ ਨਾ 2 ਦਿਨ ਹੋ ਗਏ ਪਿਆਰੇ ਦਰਸ਼ਕੋ, ਤੰਦੂਰ ਤੇ ਮੀਂਹ ਪੈਂਦੇ 'ਚ ਹੀ ਰੋਟੀਆਂ ਲਾਉਂਦੇ ਹਾਂ ਅਸੀਂ, ਕਿਉਂਕਿ ਟਾਈਮ ਨਾਲ ਹੀ ਆ ਜਾਂਦਾ 7, 7:30, 6:30 ਵਜੇ। ਇਹ ਤਾਂ ਟਾਈਮ ਆਲਾ ਜਾਂਦਾ ਹੀ ਨਹੀਂਗਾ ਹੁਣ ਇਸ ਦਾ। ਤੇ ਹੁਣ ਫੇਰ ਛਤਰੀ ਤਾਣੀ ਖੜਾ, ਕਮ ਸੇ ਕਮ 1 ਵੱਜ ਚੁੱਕਿਆ ਤੇ ਹਜੇ ਵੀ ਇਹਦਾ ਉਹੀ ਹਾਲ ਆ। ਸੁਬਾਹ ਮੈਂ ਝਾੜੂ ਕੱਢੀ ਸੀਗੀ ਦਰਸ਼ਕੋ ਇੱਥੋਂ ਦੇ। ਦੇਖੋ ਇੰਨਾ ਜ਼ਿਆਦਾ ਅੱਜ ਮੀਂਹ ਪਿਆ ਤੇ ਜਿਹੜੀ ਇਹਦੇ ਨਾਲ ਨਾਲ ਮਿੱਟੀ ਸੀ ਨਾ, ਮੀਂਹ ਨੇ ਸਾਰੀ ਚੱਕਤੀ ਅੱਜ। ਬਹੁਤ ਮੂਸਲਾਧਾਰ ਬਾਰਿਸ਼ ਹੋਈ ਹੈ ਜੀ। ਇੱਧਰ ਦੇਖੋ, ਇਸ ਤਰੀਕੇ ਟੋਏ ਟੋਏ ਪਾਤੇ ਚੌਂਤਰੇ ਤੇ। ਅਸਲ ਤਾਂ ਚੌਂਤਰਾ ਸਾਡਾ ਜਦੋਂ ਮੀਂਹ ਆਉਂਦਾ ਉਦੋਂ ਹੀ ਧੁੱਪਦਾ। ਦੇਖੋ ਸਾਫ਼ ਸਾਫ਼ ਪਿਆ। ਸੁਬਾਹ ਝਾੜੂ ਝੂੜੂ ਤਾਂ ਮੈਂ ਕੱਢਤੀ ਸੀਗੀ। ਹੁਣ ਆਪਾਂ ਚੱਲਦੇ ਹਾਂ ਜੀ ਛੱਤ ਤੇ, ਥੋੜਾ ਜਿਹਾ ਵੀ ਆਪਾਂ ਛੱਤ ਦਾ ਦੇਖ ਕੇ ਆਵਾਂਗੇ। ਆ ਜੀ ਖੇਤਾਂ ਦੇ ਵਿਊ ਬਹੁਤ ਪਿਆਰੇ ਜੇ, ਬੜੇ ਸੋਹਣੇ ਆ ਰਹੇ ਜੀ। ਮੈਂ ਕਾਫੀ ਦਿਨਾਂ ਤੋਂ ਚੜ੍ਹੀ ਹਾਂ ਜੀ ਛੱਤ ਤੇ, ਕਿਉਂਕਿ ਸੁਬਾਹ ਆਈ ਤਾਂ ਜ਼ਰੂਰ ਸੀਗੀ ਮੈਂ ਤੇ, ਪਰ ਮੈਂ ਨਾ ਇੰਨਾ ਜ਼ਿਆਦਾ ਖੜੀ ਨਹੀਂ ਗੀ, ਕਿਉਂਕਿ ਮੀਂਹ ਲਹਿ ਪਿਆ ਸੀਗਾ। ਦੇਖੋ ਦੂਰ ਦੂਰ ਤੱਕ ਕਿੰਨੇ ਸੋਹਣੇ ਸੋਹਣੇ ਖੇਤ ਆ ਰਹੇ ਆ, ਹਨਾ ਜੀ।
ਅੰਦਰ ਬਹਿ ਲੈ ਕੇ, ਅੰਦਰ ਬਹਿ ਇਹਨੂੰ ਲੈ ਕੇ। ਉਹ ਦੇਖੋ, ਮੁੰਡਾ ਚੱਕੀ ਖੜੀ ਨਿੱਕਾ ਜਿਹਾ। ਤੇ ਛੱਤ ਦਾ ਬੱਲੇ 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 ਬੱਲੇ, ਛੱਤ ਤੋਂ ਪੰਨਾ ਸਾਰਾ ਹੀ ਲਾਹਤਾ। ਦੇਖੋ ਜੀ, ਦਿਹਾੜੀਦਾਰ ਬੰਦੇ ਫਿਰਦੇ ਆ ਜੀ ਖੇਤਾਂ ਦੇ ਵਿੱਚ, ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ। ਛੱਤ ਦੇ ਉੱਪਰੋਂ ਕਲੀਅਰ ਹੋ ਜਾਂਦਾ। ਤੇ ਜੇ ਕਿਤੇ ਡਰੋਨ ਕੈਮਰਾ ਛੱਡਿਆ ਹੋਵੇ ਤਾਂ ਵਾਹ ਕਮਾਲ ਹੈ ਨਾ, ਬਹੁਤ ਪਿਆਰਾ ਜਿਹਾ ਜਿਹੜਾ ਵਿਊ ਆ ਰਿਹਾ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।